ਦੇ ਲੋ ਤੁਹਾਨੂੰ ਵਧ ਕਰਦਾ ਪੰਜਾਬ ਪੁਲਿਸ ਦਾ ਪਲੱਸ ਸੁਲਤਾਨਪੁਰ ਦੀ ਟੀਮ ਐਸਓ ਸਾਹਿਬ ਜਸਵੀਰ ਸਿੰਘ ਦਾ ਉਹਨਾਂ ਦੀ ਟੀਮ ਦਾ ਮੇਰੇ ਵੱਲੋਂ ਮੇਰਾ ਬਹੁਤ ਉਹਨਾਂ ਨੇ ਜੋ ਕੀਤਾ ਤੇ ਕੀ ਕਹਿਣਾ ਚਾਹੁੰਦੇ ਹੋ ਕਿਸ ਤਰ੍ਹਾਂ ਤੁਹਾਨੂੰ ਪਤਾ ਲੱਗਦਾ ਕਿ ਤੁਹਾਡਾ ਟਰੱਕ ਜਿਹੜਾ ਗਵਾਹ ਕਰ ਲਿਆ ਗਿਆ ਮੈਨੂੰ ਮੇਰੇ ਡਰਾਈਵਰ ਦਾ ਫੋਨ ਆਉਂਦਾ ਕਿ ਕਿਸੇ ਦੇ ਨੰਬਰ ਤੋਂ ਕਿ ਆਹ ਗੱਲ ਹੋ ਗਈ ਹੈ ਟਰੱਕ ਚੋਰੀ ਹੋ ਗਿਆ ਤੇ ਮੈਂ ਉਸੇ ਟਾਈਮ ਹੀ ਮੈਂ ਫੋਨ ਲਾਣਾ ਇਹਨਾਂ ਦੇ ਨੰਬਰ ਲੈ ਕੇ ਕਿਸੇ ਕੋਲੋਂ ਮੈਂ ਮੇਰਾ ਟਰੱਕ ਚੋਰੀ ਹੋ ਗਿਆ ਹੈ ਹਾਂਜੀ ਹਾਂ ਤੇ ਕੀ ਨਾਮ ਸਰ ਤੁਹਾਡਾ ਦਾ ਸਾਰਾ ਮੇਰਾ ਨਾਮ ਹੈ ਸੁਨੀਲ ਕੁਮਾਰ ਹਾਂਜੀ ਕੀ ਕਹਿਣਾ ਚਾਹੁੰਦੇ ਹੋ ਪੰਜਾਬ ਪੁਲਿਸ ਦੇ ਵੱਲੋਂ ਮਿੰਟਾਂ ਦੇ ਵਿੱਚ ਤੁਹਾਡਾ ਟਰੱਕ ਬਰਾਮਦ ਕਰ ਲਿਆ ਗਿਆ ਚਾਰ ਨੌ ਤੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਬਹੁਤ ਮੈਂ तहे ਦਿਲੋਂ ਧੰਨਵਾਦ ਕਰਦਾ ਪੰਜਾਬ ਪੁਲਿਸ ਦਾ ਪਲੱਸ ਸੁਤਾਨ ਵੀਰ ਦੀ ਟੀਮ ਐਸਐਸਓ ਸਾਹਿਬ ਜਸਵੀਰ ਸਿੰਘ ਦਾ ਉਹਨਾਂ ਦੀ ਟੀਮ ਦਾ ਮੇਰੇ ਵੱਲੋਂ ਮੇਰਾ ਬਹੁਤ ਉਹਨਾਂ ਨੇ ਸਹਿਯੋਗ ਕੀਤਾ ਤੇ ਕੀ ਕਹਿਣਾ ਚਾਹੁੰਦੇ ਹੋ ਕਿਸ ਤਰ੍ਹਾਂ ਤੁਹਾਨੂੰ ਪਤਾ ਲੱਗਦਾ ਕਿ ਤੁਹਾਡਾ ਟਰੱਕ ਜਿਹੜਾ ਗਵਾਹ ਕਰ ਲਿਆ ਗਿਆ ਮੈਨੂੰ ਮੇਰੇ ਡਰਾਈਵਰ ਦਾ ਫੋਨ ਆਂਦਾ ਹੈ ਕਿ ਸਾ ਕਿਸੇ ਦੇ ਨੰਬਰ ਤੋਂ ਕੀ ਆ ਗੱਲ ਹੋ ਗਈ ਹੈ ਟਰੱਕ ਚੋਰੀ ਹੋ ਗਿਆ ਤੇ ਮੈਂ ਉਸੇ ਟਾਈਮ ਹੀ ਮੈਂ ਫੋਨ ਲਾਣਾ ਇਹਨਾਂ ਦੇ ਨੰਬਰ ਲੈ ਕੇ ਕਿਸੇ ਕੋਲੋਂ ਮੈਂ ਮੇਰਾ ਟਰੱਕ ਚੋਰੀ ਹੋ ਗਿਆ ਤੇ ਉਹਨਾਂ ਨੇ ਮੈਨੂੰ 5 ਮਿੰਟ ਦਾ ਟੈਕ ਬੋਲਰ ਦੀ ਬਹਿ ਕਾਦੀ ਹੈ ਕਿ ਅਸੀਂ ਉਹਨਾਂ ਕੋਲ ਅਸੀਂ ਜਾਣਦੇ ਹਾਂ ਸਾਰਾ ਕੁਝ ਪਾਲ ਕਰਦੇ ਆ ਮੈਂ 2 ਘੰਟੇ ਚੋਂ ਪਹੁੰਚਦਾ ਤੇ ਮੇਰੇ ਤੋਂ ਪਹਿਲਾਂ ਉਹਨਾਂ ਦੀ ਟੀਮ ਪਹੁੰਚੀ ਹੁੰਦੀ ਹੈ ਅੱਛਾ ਜੀ ਸਾਹਿਬ ਦੀ ਥੋਂ ਸਾਹਿਬ ਸੈਸ਼ਨ ਸਾਹਿਬ ਆ ਪਹੁੰਚੀ ਹੁੰਦੀ ਹੈ ਉਹਨਾਂ ਦੀ ਟੀਮ ਵੀ ਪਹੁੰਚ ਤੇ ਕਿੰਨੇ ਦਾ ਨੁਕਸਾਨ ਹੋਣ ਤੋਂ ਬਚਿਆ ਜੀ ਤੁਹਾਡਾ ਟਟੋ-ਟਟ ਵੀ 35 ਲੱਖ ਦਾ ਕਿਉਂਕਿ 20 ਲੱਖ ਦਾ ਟਰੱਕ ਸਮਾਨ ਹੈ ਤੇ 15 ਲੱਖ ਦਾ ਮੇਰਾ ਟਰੱਕ ਹੈ ਹਾਂਜੀ ਤੇ ਕੀ ਕਹਿਣਾ ਚਾਹੁੰਦੇ ਹੋ ਪੰਜਾਬ ਪੁਲਿਸ ਦੇ ਬਾਰੇ ਮੈਂ ਪੰਜਾਬ ਪੁਲਿਸ ਦਾ ਧੰਨਵਾਦ ਕਰਨਾ ਚਾਹੁੰਦਾ ਤਾਂ ਹੋਰ ਟਰੱਕ ਡਰਾਈਵਰਾਂ ਨੂੰ ਕੀ ਮੈਸੇਜ ਹੈ ਤੁਹਾਡਾ ਭਾਈ ਮੈਸੇਜ ਹੈ ਕਿ ਜਦੋਂ ਕੋਈ ਮਾਲ ਲੈ ਕੇ ਆਵੇ ਤਾਂ ਆਪਦੀ ਸੂਝ ਬਾਇ ਨਾਲ ਰਹਿਣਾ ਹੈ ਅਸੀਂ ਉੱਥੇ ਪਏ ਸੀ ਹੂੰ ਤੁਹਾਨੂੰ ਗਵਾਹ ਕਰ ਲਈ ਚਾਰਜਾਂ ਨੇ ਨਕੂ ਲਿਆ ਜੀ ਹੂੰ ਉਸ ਤੋਂ ਬਾਅਦ ਸਾਨੂੰ ਨਹੀਂ ਪਤਾ ਕਿ ਛੁੱਟ ਗਈ ਜੀ ਜੀ ਤਾਂ ਉਹ ਗੱਲ ਅਸੀਂ ਮਾਲਕ ਨੂੰ ਗੂੰ ਕੀਤਾ ਵੀ ਆ ਗੱਲ ਹੋ ਗਈ। ਮਾਲਕ ਤੁਹਾਨੂੰ ਕਹਿੰਦੇ ਵੀ ਤੁਸੀਂ ਰੁਕੋ ਅਜੇ ਅਸੀਂ ਬਟਵਾਰੇ ਕੋਲ ਗਈ ਸੀ ਤਾਂ ਕਹਿੰਨ ਉੱਥੇ ਪੁੱਜੋ ਜੀ ਕਿਤੇ। ਹਾਂਜੀ ਫੇਰ ਉੱਥੇ ਪੁੱਜੋ ਜੀ ਜਿੱਥੇ ਗੱਡੀ ਆਪਣੀ ਖੜੀ ਸੀ। ਕਿਤੇ ਆਏ ਉੱਥੇ ਸਾਨੂੰ ਮੁਲਾਜ਼ਮ ਮਿਲੇ। ਤਾਂ ਜਦੋਂ ਤੁਸੀਂ ਟਰੱਕ ਦੇ ਵਿੱਚ ਸੁੱਤੇ ਹੋਏ ਤਾਂ ਕਿੰਨੇ ਨੌਜਵਾਨ ਤੁਹਾਡੇ ਕੋਲ ਪਹੁੰਚਦੇ ਨੇ? 4 ਜਿਹੜੇ ਸਾਡੇ ਕੋਲੇ ਸੀ। ਅੱਛਾ ਜੀ ਕੀ ਕਹਿੰਦੇ ਆ ਕੇ? ਆ ਕੇ ਸਾਨੂੰ ਨੱਪ ਲਿਆਈ ਉਹਨਾਂ ਨੇ। ਨਾਪਰ ਕਾਪੇ ਉਗਾਏ ਉਹਨੇ ਜੀ ਮੁਕਤੀ ਦਾ ਦੂਰੀ ਤਰੀ ਬੰਦ ਤੇ ਰੰਡਾਉਣਾ ਨਹੀਂ। ਹਾਂਜੀ ਛੱਡ ਦਿੱਤਾ ਜੀ। ਅੱਛਾ ਬਾਅਦ ਮਾਲਕ ਆ ਗਏ ਟੀਮ ਆ ਇਹਨਾਂ ਦੀ ਆਈ ਦੱਸਿਆ ਪੁੱਛਿਆ ਜੀ ਸਾਰਾ ਕੁਝ ਹਾਂ ਹਾਂ ਉਸ ਤੋਂ ਬਾਅਦ ਉਹਨਾਂ ਨੇ ਜੀ ਸਾਡੀ ਬਹੁਤ ਮਦਦ ਕੀਤੀ ਪੰਜਾਬ ਤੋਂ ਨੇ ਜੀ ਜੀ ਸਾਡੇ ਜਿਆਦਾ ਪੁਲਿਸ ਨੇ ਸਾਡੀ ਮਦਦ ਕੀਤੀ ਸਾਡਾ ਟਰੱਕ ਸਾਨੂੰ ਮਿਲ ਗਿਆ ਅੱਛਾ ਜੀ ਉਸ ਤੋਂ ਮਾਲ ਵੀ ਮਿਲ ਗਿਆ ਜੀ ਤੇ ਜਿੰਨਾ ਕੋ ਹੈ ਬਾਤ ਕੋ ਜਾਂ ਪੁਲਿਸ ਦਾ ਹੀ ਬਹੁਤ ਧੰਨਵਾਦ ਕਰਦੇ ਹਾਂ ਹਾਂਜੀ ਸਰ ਕੀ ਕਹਿਣਾ ਚਾਹੁੰਦੇ ਹੋ ਟਰੱਕ ਬਰਾਮਦ ਤੁਹਾਡੇ ਵੱਲੋਂ ਕਰ ਲਿੱਤਾ ਗਿਆ ਤੇ ਅੱਜ ਮਾਲਕਾਂ ਦੇ ਵੱਲੋਂ ਪੰਜਾਬ ਪੁਲਿਸ ਦਾ ਧੰਨਵਾਦ ਕਰਨ ਦੇ ਲਈ ਇੱਥੇ ਪਹੁੰਚੇ ਨੇ ਜੀ ਇਸ ਸੰਬੰਧੀ ਆਲਰੇਡੀ ਪਹਿਲਾਂ ਮਾਨਯੋਗ ਕਮਿਸ਼ਨਰ ਸਾਹਿਬ ਜਿਹੜੀ ਆ ਉਹ ਪ੍ਰੈਸ ਕਾਨਫਰੰਸ ਕਰ ਚੁੱਕੇ ਨੇ ਉਹਨਾਂ ਨੇ ਡਿਟੇਲ ਦੇ ਵਿੱਚ ਸਾਰਾ ਕੁਝ ਜਿਹੜਾ ਵਾ ਦੱਸ ਚੁੱਕੇ ਨੇ ਫਿਰ ਵੀ ਇਹ ਮਾਲਕ ਆਪਣੇ ਤੌਰ ਤੇ ਤੁਹਾਡੇ ਕੋਲ ਆਏ ਨੇ ਅਸੀਂ ਬੜੀ ਮਿਹਨਤ ਦੇ ਨਾਲ ਜਿਹੜਾ ਵਾ ਇਹ ਟਰੱਕ ਜਿਹੜਾ ਵਾ ਕਾਬੂ ਕਰਕੇ ਮਾਲ ਬਰਾਮਦ ਕਰਕੇ ਤੁਸੀ ਬਰਾਮਦ ਕਰਕੇ ਉਹਨਾਂ ਨੂੰ ਵਰਤੇ ਜਿਹੜੇ ਵੀਹੀ ਕਾਨੂੰਨ ਪ੍ਰਾਪਤ ਪੁਲਿਸ ਨੇ ਔਰ ਸੀਨੀਅਰ ਅਫਸਰਾਂ ਨੇ ਸਾਰਿਆਂ ਨੇ ਰਲ ਕੇ ਜਿਹੜੀ ਆ ਬੜੀ ਮਿਹਨਤ ਦੇ ਨਾਲ ਇਹ ਜਿਹੜਾ ਸੋਲਵ ਕੀਤਾ ਮਾਨਯੋਗ ਸੀਪੀ ਸਾਹਿਬ ਦੇ ਹਦਾਇਤਾਂ ਦੇ ਨਾਲ ਤਾਂ ਸਰ ਕਿੰਨੀ ਕਿ ਮਿਹਨਤ ਇਸ ਮਾਮਲੇ ਦੇ ਵਿੱਚ ਕਰਨੀ ਪਈ ਹੈ ਕਿਉਂਕਿ ਟਰੱਕ ਲੈ ਕੇ ਜਦੋਂ ਜਾਂਦੇ ਨੇ ਤਾਂ ਕਾਫੀ ਸੀਸੀਟੀਵੀ ਕੈਮਰਾ ਜਿਹੜੇ ਨੇ ਵੱਖ-ਵੱਖ ਚੌਂਕਾਂ ਤੇ ਤੁਹਾਡੇ ਵੱਲੋਂ ਆਪ ਜਾ ਕੇ ਚੱਕ ਕੇ ਤੇ ਜਾਂਦੇ ਨੇ ਕੋਈ ਇਸ ਮਾਮਲੇ 'ਚ ਸਾਡੀ ਸਾਰੀ ਪੁਲਿਸ ਟੀਮ ਮਾਨਯੋਗ ਐਸਪੀ ਸਾਹਿਬ ਸ਼੍ਰੀ ਦਰਪਲ ਅਨੂਵਾਲੀਆ ਸਾਹਿਬ ਅਤੇ ਸ਼੍ਰੀ ਆਪਣੇ ਮਨਿੰਦਰ ਸਿੰਘ ਸਾਡੇ ਡੀਐਸਪੀ ਸਾਹਿਬ ਨੇ ਉਹਨਾਂ ਦੀ ਯੋਗ ਅਗਵਾਈ ਹੇਠ ਥਾਣਾ ਸੁਲਤਾਨਪੁਰ ਦੀ ਪੁਲਿਸ ਨੇ ਵਕਫ ਵਕਫ ਥਾਮ ਤੇ ਜਾ ਕੇ ਹੇ ਦੂਰ ਕਰੀਬ 70 75 ਕਿਲੋਮੀਟਰ ਪਾਕਿਸਤਾਨ ਦੇ ਬਾਟਰ ਤੇ ਜਾ ਕੇ ਇਸ ਟਰੱਕ ਨੂੰ ਟ੍ਰੇਸ ਕੀਤਾ ਬੜੀ ਮਿਹਨਤ ਕੀਤੀ ਲਗਨ ਦੇ ਨਾਲ ਜਿਹੜਾ ਇਹ ਕੰਮ ਕੀਤਾ ਤਾਂ ਸਰ ਟਰੱਕ ਡਰਾਈਵਰਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਕਿਉਂਕਿ ਇਸ ਤਰ੍ਹਾਂ ਸੁਨਸਾਨ ਜਗ੍ਹਾ ਤੇ ਟਰੱਕ ਲਾ ਕੇ ਸੌਂ ਜਾਂਦੇ ਨੇ ਆਉਣ ਵਾਲੇ ਸਮੇਂ ਦੇ ਵਿੱਚ ਦੁਬਾਰਾ ਇਸ ਤਰ੍ਹਾਂ ਦੀ ਘਟਨਾ ਨਾ ਹੋਵੇ ਤਾਂ ਪੰਜਾਬ ਪੁਲਿਸ ਦੇ ਵੱਲੋਂ ਕੀ ਮੈਸੇਜ ਹੈ ਜੀ ਉਹਨਾਂ ਨੂੰ ਦੇਖੋ ਮੈਂ ਸਾਰੇ ਭਰਾਵਾਂ ਨੂੰ ਟਰੱਕ ਵਾਲਿਆਂ ਨੂੰ ਜਿਹੜੇ ਵੀ ਹਿਕਲ ਵਰਤੋਂ ਕਰਦੇ ਨੇ ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਆਪਕੋ ਆਪਣੇ ਵਾਹਨ ਜਿਹੜੇ ਸੇਫ ਜਗ੍ਹਾ ਤੇ ਰੱਖਾ ਸੀਫਤ ਰੱਖਣਾ ਔਰ ਜੇਕਰ ਕਿਸੇ ਨੂੰ ਬਾਹਰ ਰਹਿਣਾ ਵੀ ਪੈਂਦਾ ਤੇ ਉਹ ਉਸ ਵਿੱਚ ਚਕੰਨੇ ਹੋ ਕੇ ਰਹਿਣ ਜੇਕਰ ਕੋ ਉਹਨਾਂ ਨੇ ਮਹਿਸੂਸ ਹੁੰਦਾ ਕਿ ਲੋਕਲ ਪੁਲਿਸ ਨੂੰ ਮਦਦ ਦੇ ਸਕਦੇ ਨੇ ਸਾਡੇ ਪੀਸੀਆਰ ਗੱਡੀਆਂ ਆਲਰੇਡੀ ਪਹਿਲਾਂ ਰਸਤੇ ਹੁੰਦੀਆਂ ਨੇ ਤਾਂ ਜੋ ਉਹਨਾਂ ਦੀ ਹੋਰ ਵੀ ਸੁਰੱਖਿਆ ਵਧ ਸਕੇ ਇਹ ਸਾਡੇ ਕੋਲ ਤੁਹਾਡੇ ਕੋਲ ਆਏ ਨੇ ਇਹਨਾਂ ਦਾ ਮੈਂ ਵਿਸ਼ੇਸ਼ ਧੰਨਵਾਦ ਕਰਦਾ ਕਿ ਇਸੇ ਤਰ੍ਹਾਂ ਜੀਕਰ ਹੋਰ ਵੀ ਲੋਕ ਜਿਹੜੀ ਪੁਲਿਸ ਦੀਆਂ ਮਾੜੀਆਂ ਖਬਰਾਂ ਤਾਂ ਬੜੀ ਚੰਗੀ ਕਰਦੇ ਨੇ ਇਸ ਤਰ੍ਹਾਂ ਦੀਆਂ ਖਬਰਾਂ ਨੂੰ ਜਿਹੜੀਆਂ ਲੋਕ ਸ਼ੇਅਰ ਕਰਨ ਤਾਂ ਲੋਕ ਪੁਲਿਸ ਦਾ ਬੜਾ ਮਨੋਵਲੋਪਤ ਸਨ